ਆਮ ਆਦਮੀ ਪਾਰਟੀ ਦੀਆਂ ਗਤੀਵਿਧੀਆਂ ਦੇਖਦੇ, ਚਾਰ ਸਾਲਾਂ ਦੇ ਕੰਮ ਦੇਖਦੇ ਹੋਏ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ ਜੀ।
ਮੇਰੇ ਘਰ ਦੇ ਮਿਸਿਜ ਬਲਜਿੰਦਰ ਕੌਰ ਬਲਾਕ ਸੰਮਤੀ ਚੋਣਾਂ ਦੇ ਵਿੱਚ ਖੜੀ ਹੋਈ ਹੈ।
ਤਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਚੰਗੇ ਕੰਮ ਕੀਤੇ ਜਾਣ, ਪਿੰਡਾਂ ਦਾ ਵਿਕਾਸ ਹੋਵੇ। ਤੇ ਸਾਡੀ ਇਹੀ ਅਪੀਲ ਹੈ ਜੀ ਕਿ ਸਾਡੀ ਮਾਸੀ ਜੀ ਬਲਜਿੰਦਰ ਕੌਰ ਜੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਸਾਡਾ ਸਹਿਯੋਗ ਦਿਓ। ਇਹਨਾਂ ਦੇ ਮਿਸਿਜ ਬਲਜਿੰਦਰ ਕੌਰ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਬਲਾਕ ਸੰਮਤੀ ਲੜ ਰਹੇ ਨੇ।
ਮੈਂ ਸਾਰਿਆਂ ਮੂਹਰੇ ਅਪੀਲ ਕਰਦਾ ਹਾਂ ਕਿ ਮੈਨੂੰ ਵੋਟਾਂ ਪਾ ਕੇ ਜਿਤਾ ਕੇ ਲੈ ਕੇ ਆਓ। ਜਿਹੜੇ ਵੀ ਕੰਮ ਹੋਣਗੇ ਪਿੰਡ ਦੇ ਜਾਂ ਵਿਕਾਸ ਚਾਰੇ ਪਿੰਡਾਂ ਦਾ, ਉਹ ਮੈਂ ਖੁਦ ਨਾਲ ਤੁਰਿਆ ਕਰੂੰਗਾ। ਹਾਂਜੀ, ਮੈਂ ਹਰਪਾਲ ਸਿੰਘ ਪਿੰਡ ਫਤਿਹਪੁਰ ਤੋਂ। ਮੇਰੇ ਘਰ ਦੇ ਮਿਸਿਜ ਬਲਜਿੰਦਰ ਕੌਰ ਬਲਾਕ ਸੰਮਤੀ ਚੋਣਾਂ ਦੇ ਵਿੱਚ ਖੜੀ ਹੋਈ ਹੈ। ਮੈਂ ਸਾਰਿਆਂ ਮੂਹਰੇ ਅਪੀਲ ਕਰਦਾ ਹਾਂ ਕਿ ਮੈਨੂੰ ਵੋਟਾਂ ਪਾ ਕੇ ਜਿਤਾ ਕੇ ਲੈ ਕੇ ਆਓ। ਜਿਹੜੇ ਵੀ ਕੰਮ ਹੋਣਗੇ ਪਿੰਡ ਦੇ ਜਾਂ ਵਿਕਾਸ ਚਾਰੇ ਪਿੰਡਾਂ ਦਾ, ਉਹ ਮੈਂ ਖੁਦ ਨਾਲ ਤੁਰਿਆ ਕਰੂੰਗਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਚਮਕੌਰ ਸਿੰਘ ਹੈ ਜੀ। ਅਸੀਂ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਹਾਂ ਤੇ ਇਹ ਮੇਰੇ ਚਾਚਾ ਜੀ ਨੇ ਹਰਪਾਲ ਸਿੰਘ, ਇਹਨਾਂ ਦੇ ਮਿਸਿਜ ਬਲਜਿੰਦਰ ਕੌਰ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਬਲਾਕ ਸੰਮਤੀ ਲੜ ਰਹੇ ਨੇ। ਚਾਰ ਪਿੰਡਾਂ ਦੇ ਜ਼ੋਨ ਹੈ ਜੀ, ਫਤਿਹਪੁਰ, ਮੋਫਰ, ਮੋਡਾ ਤੇ ਆਨੰਦਗੜ੍ਹ। ਤੇ ਅਸੀਂ ਆਮ ਆਦਮੀ ਪਾਰਟੀ ਤੋਂ ਬਿਲੋਂਗ ਕੀਤੇ ਜੀ। ਆਮ ਆਦਮੀ ਪਾਰਟੀ ਦੀਆਂ ਗਤੀਵਿਧੀਆਂ ਦੇਖਦੇ, ਚਾਰ ਸਾਲਾਂ ਦੇ ਕੰਮ ਦੇਖਦੇ ਹੋਏ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ ਜੀ, ਤਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਚੰਗੇ ਕੰਮ ਕੀਤੇ ਜਾਣ, ਪਿੰਡਾਂ ਦਾ ਵਿਕਾਸ ਹੋਵੇ। ਤੇ ਸਾਡੀ ਇਹੀ ਅਪੀਲ ਹੈ ਜੀ ਕਿ ਸਾਡੀ ਮਾਸੀ ਜੀ ਬਲਜਿੰਦਰ ਕੌਰ ਜੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਸਾਡਾ ਸਹਿਯੋਗ ਦਿਓ।